ਇਹ ਡਿਪਰੈਸ਼ਨ ਦੇ ਵਿੱਚ ਚਲਿਆ ਗਿਆ ਤੇ ਭਰਾ ਨੇ ਜ਼ਮੀਨ ਜਾਇਦਾਦ ਸੀ ਜਿਹੜੀ ਸਾਰੀ ਵੇਚ ਕੇ ਚਿੱਟੇ ਦੇ ਥਾਈਂ ਕੱਢਤੀ। ਲੱਤ ਨੂੰ ਸੰਗਲ ਲੱਗਿਆ ਸੀ, ਬਿਨਾਂ ਕੱਪੜਿਆਂ ਤੋਂ, ਆਪਣਾ ਮਲ ਮੂਤਰ ਤੱਕ ਖਾ ਜਾਂਦਾ ਸੀ। ਇਹਨਾਂ ਦਾ ਵੀ ਆਪਣਾ ਹੱਕ ਆ ਜਿਉਣ ਦਾ, ਇਹਨਾਂ ਨੂੰ ਵੀ ਆਜ਼ਾਦ ਜ਼ਿੰਦਗੀ ਜਿਉਣ ਦਾ ਹੱਕ ਆ। ਸੰਗਲਾਂ ਨਾਲ ਬੰਨ੍ਹ ਕੇ ਰੱਖਣਾ ਕੋਈ ਸਿਆਣਪ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਿੰਘ, ਮਾਂ ਬਾਪ ਨੇ ਨਾਮ ਦੇਖੋ ਕਿੰਨਾ ਸੋਹਣਾ ਰੱਖਿਆ ਸੀ, ਵਾਹਿਗੁਰੂ ਸਿੰਘ। ਵਾਹਵਾ ਨਿਕਲਿਆ ਹੋਊ ਗੁਰੂ ਘਰ ਚੋਂ ਜਦੋਂ ਹੁਕਮਨਾਮਾ ਲਿਆ ਹੋਊ, ਨਾਮ ਕਢਾਇਆ ਹੋਊ। ਪਰ ਕਰਮਾਂ ਦੀ ਗੱਲ, ਦੋ ਪੁੱਤ ਸੀ ਮਾਂ ਦੇ, ਇੱਕ ਵਾਹਿਗੁਰੂ ਸਿੰਘ ਤੇ ਦੂਸਰਾ ਵੱਡਾ ਸੀ ਜਿਹੜਾ ਹੈਪੀ। ਹੈਪੀ। ਬਸ ਉਹਦੀ ਐਸੀ ਮੱਤ ਮਾਰੀ ਨਸ਼ੇ ਨੇ, ਅੱਜ ਪੰਜਾਬ ਦੇ ਵਿੱਚ ਛੇਵਾਂ ਦਰਿਆ ਵਗਦਾ ਜਿਹੜਾ ਨਸ਼ੇ ਦਾ, ਚਿੱਟੇ ਦਾ। ਤੇ ਵਾਹਿਗੁਰੂ ਆਪਣੀ ਭੂਆ ਦੇ ਘਰ ਰਹਿੰਦਾ ਸੀ, ਇਹਨੂੰ ਭੂਆ ਨੇ adopt ਕਰ ਲਿਆ ਸੀ। ਪਰ ਜਦੋਂ ਭਰ ਜਵਾਨੀ 'ਚ ਸੀਗਾ ਵਾਹਿਗੁਰੂ, ਇਹ ਡਿਪਰੈਸ਼ਨ ਦੇ ਵਿੱਚ ਚਲਿਆ ਗਿਆ ਤੇ ਭਰਾ ਨੇ ਜ਼ਮੀਨ ਜਾਇਦਾਦ ਸੀ ਜਿਹੜੀ ਸਾਰੀ ਵੇਚ ਕੇ ਚਿੱਟੇ ਦੇ ਥਾਈਂ ਕੱਢਤੀ ਤੇ ਕੋਠੀ ਪਾ ਲਈ ਏਡੀ ਵੱਡੀ, ਤੇ ਕੋਠੀ ਦੇ ਬਾਹਰ ਗੇਟ ਕੋਲੇ ਇੱਕ ਨਿੱਕਾ ਜਿਹਾ ਕਮਰਾ ਪਾਤਾ ਤੇ ਉੱਥੇ ਵਾਹਿਗੁਰੂ ਸੰਗਲ ਨਾਲ ਬੰਨਿਆ ਹੋਇਆ ਸੀ। ਜਿਵੇਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਲੱਤ ਨੂੰ ਸੰਗਲ ਲੱਗਿਆ ਸੀ ਬਿਨਾਂ ਕੱਪੜਿਆਂ ਤੋਂ, ਸਰਦੀਆਂ ਗਰਮੀਆਂ ਬਿਨਾਂ ਕੱਪੜਿਆਂ ਤੋਂ ਹੀ ਵਾਹਿਗੁਰੂ ਸੰਗਲ ਨਾਲ ਬੰਨਿਆ ਹੋਇਆ ਸੀ। ਆਪਣਾ ਮਲ ਮੂਤਰ ਤੱਕ ਖਾ ਜਾਂਦਾ ਸੀ। ਉਸ ਕਾਰਨਰ ਦੇ ਵਿੱਚ ਇੱਕ ਟਾਇਲਟ ਬਣਾਈ ਸੀ ਕਮਰੇ ਦੇ ਵਿੱਚ, ਉਹ ਵੀ ਇਹਨੇ ਤੋੜਤੀ ਸੀ। ਇੱਕ ਟੋਆ ਜਿਹਾ ਸੀ, ਬਸ ਉਹ ਟੋਏ ਦੇ ਵਿੱਚੋਂ ਕੱਢ ਕੱਢ ਕੇ ਕੁਛ ਮੂੰਹ 'ਚ ਪਾਈ ਜਾਂਦਾ ਰਹਿੰਦਾ ਸੀ। ਤਾਂ ਧੰਨਵਾਦ ਉਹਨਾਂ ਵੀਰਾਂ ਦਾ, ਸੁੱਖੇ ਵੀਰ ਹੋਣਾਂ ਨੇ, ਹੋਰ ਵੀਰਾਂ ਨੇ, ਪਿੰਡ ਦਿਆਂ ਨੇ ਉਪਰਾਲਾ ਕੀਤਾ, ਸਾਡੇ ਨਾਲ ਸੰਪਰਕ ਕੀਤਾ, ਵੀਡੀਓ ਬਣਾ ਕੇ ਭੇਜੀ। ਉੱਥੋਂ ਅਸੀਂ ਵਾਹਿਗੁਰੂ ਨੂੰ ਲੈ ਕੇ ਆਏ ਜਾ ਕੇ। ਤੇ ਸਾਡਾ ਛੋਟਾ ਭਰਾ ਸੰਦੀਪ ਸਿੰਘ ਨੰਗਲ ਅੰਬੀਆਂ, ਕਬੱਡੀ ਦਾ ਸਟਾਰ ਖਿਲਾੜੀ, ਉਹ ਵੀਰ ਨੇ ਵੀ ਸਾਨੂੰ ਉਸ ਟਾਈਮ ਬੜਾ ਐਪਰੀਸ਼ੀਏਟ ਕੀਤਾ, ਸਾਨੂੰ ਮਿਲਿਆ ਵੀ। ਵੀਰ ਕਹਿੰਦਾ, ਯਾਰ ਤੁਸੀਂ ਬਹੁਤ ਚੰਗਾ ਕੰਮ ਕੀਤਾ, ਵੀ ਅਸੀਂ ਪਿੰਡ 'ਚ ਚਾਹੁੰਦੇ ਸੀ ਇਹਦਾ ਕਰਨਾ ਕੁਛ, ਪਰ ਕਰ ਨਹੀਂ ਸੀ ਪਾ ਰਹੇ, ਕਿਉਂਕਿ ਪਿੰਡ ਦੇ ਵਿੱਚ ਸ਼ਰੀਕੇ ਕਬੀਲੇ ਦਾ ਵੀ ਹੁੰਦਾ। ਫਿਰ ਇਸ ਤਰ੍ਹਾਂ ਦੀ ਸਮੱਸਿਆ ਦੇ ਵਿੱਚ ਬੰਦਾ ਆਪਦੇ ਘਰੇ ਲਿਜਾ ਕੇ ਤਾਂ ਰੱਖ ਨਹੀਂ ਸਕਦਾ ਕਿਸੇ ਇਸ ਤਰ੍ਹਾਂ ਦੇ ਪੇਸ਼ੈਂਟ ਨੂੰ। ਸਮਝਾ ਸਕਦਾ ਹੁੰਦਾ, ਕਹਿ ਸਕਦਾ ਹੁੰਦਾ, ਪੈਸਾ ਖਰਚ ਸਕਦਾ ਹੁੰਦਾ। ਉਹ ਕਹਿੰਦੇ ਅਸੀਂ ਉਹ ਸਾਰਾ ਕੁਝ ਕਰਨ ਨੂੰ ਤਿਆਰ ਸੀ, ਪਰ ਚਾਹੁੰਦੇ ਹੋਏ ਵੀ ਅਸੀਂ ਕੁਝ ਕਰ ਨਹੀਂ ਸੀ ਪਾ ਰਹੇ। ਤੇ ਉਹ ਵੀਰ ਦੇ ਇਹ ਬੋਲ ਸਾਡੇ ਲਈ ਉਹਦੇ ਆਖਰੀ ਬੋਲ ਹੀ ਸਾਬਤ ਹੋਏ। ਕੁਝ ਸਮੇਂ ਬਾਅਦ ਉਹ ਵੀਰ ਸਾਡਾ ਇਸ ਦੁਨੀਆ ਤੋਂ ਚਲਾ ਗਿਆ। ਕੁਝ ਮਾੜੇ ਅਨਸਰਾਂ ਦੀ ਮਾੜੀ ਸੋਚ ਦਾ ਨਤੀਜਾ।
ਉਹ ਐਡਾ ਗੱਭਰੂ ਪੰਜਾਬ ਦਾ ਕਬੱਡੀ ਦਾ ਪਲੇਅਰ ਇਸ ਦੁਨੀਆ ਤੋਂ ਤੁਰ ਗਿਆ। ਉਹਨੇ ਸਾਨੂੰ ਕਿਹਾ ਸੀ ਵੀ ਮੈਂ ਆ ਕੇ ਜਾਊਂਗਾ, ਮੈਂ ਮਿਲ ਕੇ ਜਾਊਂਗਾ ਵਾਹਿਗੁਰੂ ਨੂੰ, ਪਰ ਉਹ ਮਿਲ ਨਹੀਂ ਸਕਿਆ। ਅੱਜ ਉਹਦੇ ਬ੍ਰਦਰ, ਉਹਦੇ ਕਜ਼ਨ ਬ੍ਰਦਰ, ਵੀਰੇ ਤੁਹਾਡਾ ਕੀ ਨਾਂ?
ਦਲਜੀਤ ਸਿੰਘ ਜੀਤੀ। ਮੈਂ ਵੀ ਬਾਹਰੋਂ ਹੀ ਇੰਗਲੈਂਡ ਤੋਂ।
ਦਲਜੀਤ ਸਿੰਘ ਜੀਤੀ ਵੀਰਾ, ਇਹ ਵੀ ਉੱਥੋਂ ਬਾਹਰੋਂ ਹੀ ਆਇਆ। ਉੱਥੇ ਬਾਹਰ ਵੀ ਇਕੱਠੇ ਹੀ ਵੀਰ ਹੁਣਾਂ ਦਾ ਕੰਮਕਾਰ ਇਕੱਠਿਆਂ ਦਾ ਹੀ ਆ, 20 ਸਾਲਾਂ ਤੋਂ ਬਾਈ
20 ਸਾਲ ਹੋ ਗਏ ਇੰਗਲੈਂਡ ਗਏ ਨੂੰ।
ਉਹੀ ਬਿਜ਼ਨਸ ਸਾਡਾ, ਉਹੀ ਉਹਦਾ ਸੰਦੀਪ ਦਾ ਵੀ ਸੀਗਾ।
ਇੰਗਲੈਂਡ ਰਹਿੰਦਾ। ਸੰਦੀਪ ਦਾ ਵੀ ਸੇਮ ਬਿਜ਼ਨਸ ਆ, ਇਹਨਾਂ ਦਾ ਵੀ ਸੰਦੀਪ ਸੇਮ ਬਿਜ਼ਨਸ ਸੀਗਾ। ਅੱਜ ਵੀਰਾ ਇੱਥੇ ਵਾਹਿਗੁਰੂ ਨੂੰ ਮਿਲਣ ਆਇਆ।
ਸਹੁਰੇ ਮੇਰੇ, ਹਾਂਜੀ।
ਵੀਰਾ ਇੱਥੇ ਵਿਆਹਿਆ ਵੀ ਸਾਡੇ ਨਾਲ ਦੇ ਪਿੰਡ ਹੀ ਬੱਦੋਵਾਲ ਆ। ਤੇ ਵੀਰ ਨੇ ਆ ਕੇ ਜਦੋਂ ਸਾਡੇ ਨਾਲ ਗੱਲ ਸ਼ੇਅਰ ਕੀਤੀ ਵੀ ਵਾਹਿਗੁਰੂ ਨੂੰ ਮਿਲਣ ਆਇਆ ਮੈਂ, ਤੇ ਸਾਡੀਆਂ ਕੁਝ ਭਾਵਨਾਵਾਂ ਹੁੰਦੀਆਂ ਜਿਹੜੀਆਂ ਉਹ ਅਸੀਂ ਵੀਰੇ ਉਹਨਾਂ ਨਾਲ ਵਿਅਕਤ ਕੀਤੀਆਂ। ਵਾਹਿਗੁਰੂ ਨੂੰ ਮਿਲੇ, ਕਿਉਂਕਿ ਵਾਹਿਗੁਰੂ ਨੇ ਵਿਚਾਰੇ ਨੇ ਇੰਨੀ ਕੁ ਤਕਲੀਫ ਦੇਖੀ, 7-8 ਸਾਲ ਜਦੋਂ ਬੰਨਿਆ ਰਿਹਾ, ਇਹਦਾ ਬ੍ਰੇਨ ਸ਼ਰਿੰਕ ਕਰ ਗਿਆ, ਸੁੰਗੜ ਗਿਆ ਬ੍ਰੇਨ। ਮਤਲਬ ਦਵਾਈਆਂ ਵੀ ਇੱਕ ਲੈਵਲ ਤੱਕ ਕੰਮ ਕਰ ਸਕਦੀਆਂ, ਉਸ ਤੋਂ ਵੀ ਅਗਲੇ ਸਟੈਪ ਤੇ ਚਲੇਗੀ ਵਾਹਿਗੁਰੂ ਦੀ। ਪਰ ਇੱਕ ਗੱਲ ਆ, ਜਦੋਂ ਦਾ ਵਾਹਿਗੁਰੂ ਸਾਡੇ ਕੋਲ ਆਇਆ ਵੀਰਾ, ਕਦੇ ਇਹਨੇ ਕੱਪੜੇ ਨਹੀਂ ਪਾੜੇ। ਉਹ ਕਹਿੰਦੇ ਸੀ ਕੱਪੜੇ ਪਾੜ ਦਿੰਦਾ ਜੀ, ਇਹਨੂੰ ਜੇ ਕੱਪੜੇ ਪਵਾਉਣੇ ਆ ਲਾਹ ਦਿੰਦਾ। 7 ਸਾਲਾਂ ਤੋਂ ਕੱਪੜੇ ਨਹੀਂ ਸੀ ਪਾਉਂਦਾ, ਜਮਾਂ ਹੀ ਨੰਗਾ ਸੀ।
ਮੰਮੀ ਆਦੀ ਨੂੰ।
ਕਦੇ ਕਿਸੇ ਨਾਲ ਲੜਿਆ ਨਹੀਂ। ਇਹ ਸਾਡੇ ਕੋਲ ਰਹਿੰਦੇ ਆ, ਦਸਤਾਰ ਸਜਾ ਦੇਈਦੀ ਆ, ਸਵੇਰਿਓਂ ਗੁਰਦੁਆਰਾ ਸਾਹਿਬ ਜਾ ਕੇ ਬੈਠ ਜਾਣਾ ਇਹਨੇ। ਹੁਣ ਵੀ ਸ਼ਾਮ ਨੂੰ ਇਹਨੇ ਗੁਰੂ ਘਰ ਬਹਿ ਜਾਣਾ ਜਾ ਕੇ 2-3 ਘੰਟਿਆਂ ਲਈ। ਪ੍ਰਸ਼ਾਦਾ ਪਾਣੀ ਛਕਦਾ, ਵਧੀਆ ਜੀਵਨ ਬਤੀਤ ਕਰਦਾ। ਅਰਦਾਸ ਕਰਿਓ ਵਾਹਿਗੁਰੂ ਵੀਰਾ ਤੰਦਰੁਸਤ ਹੋ ਕੇ, ਤਕੜਾ ਹੋ ਕੇ ਆਪਣਾ ਜੀਵਨ ਬਤੀਤ ਕਰੇ। ਤੇ ਵਾਹਿਗੁਰੂ ਵੀਰੇ ਵਰਗੇ ਬਹੁਤ ਸਾਰੇ ਇਸ ਤਰ੍ਹਾਂ ਦੇ ਹੋਰ ਭਰਾ ਨੇ ਸਾਡੇ, ਉਹਨਾਂ ਵਾਸਤੇ ਵੀ ਅਰਦਾਸ ਕਰਿਓ, ਉਹਨਾਂ ਵਾਸਤੇ ਵੀ ਕੋਈ ਉਪਰਾਲਾ ਕਰਿਓ। ਜੇ ਤੁਹਾਡੇ ਆਸ-ਪਾਸ ਕੋਈ ਇਸ ਤਰ੍ਹਾਂ ਮੈਂਬਰ ਹੁੰਦੇ ਆ ਤਾਂ ਜ਼ਰੂਰ ਉਪਰਾਲਾ ਕਰਿਆ ਕਰੋ। ਇਹਨਾਂ ਦਾ ਵੀ ਆਪਣਾ ਹੱਕ ਆ ਜਿਉਣ ਦਾ, ਇਹਨਾਂ ਨੂੰ ਵੀ ਆਜ਼ਾਦ ਜ਼ਿੰਦਗੀ ਜਿਉਣ ਦਾ ਹੱਕ ਆ। ਸੰਗਲਾਂ ਨਾਲ ਬੰਨ੍ਹ ਕੇ ਰੱਖਣਾ ਕੋਈ ਸਿਆਣਪ ਨਹੀਂ ਹੈਗੀ। ਧੰਨਵਾਦ ਆ ਬਾਈ ਤੁਹਾਡਾ, ਤੁਸੀਂ ਇੱਥੇ ਆਏ, ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ।